ਪੇਸ਼ ਹੈ ਹਰਕੀਰਤ ਕੌਰ ਚਹਿਲ ਦੀ ਕਹਾਣੀ black widow. ਅਕਤੂਬਰ ਦਾ ਅੱਧਾ ਮਹੀਨਾ ਲੰਘ ਚੁੱਕਿਆ ਸੀ। ਪਤਝੜ ਦੀ ਇਸ ਰੁੱਤ ਦੇ ਆਉਂਦਿਆਂ ਹੀ ਸਾਰਾ ਵੈਨਕੂਵਰ ਸ਼ਹਿਰ ਰੰਗ ਬਰੰਗੇ ਪੱਤਿਆਂ ਵਾਲੇ ਰੁੱਖਾਂ ਨਾਲ ਇੱਕ ਵਾਰ ਤਾਂ ਇੰਜ ਖਿੜ ਉੱਠਦਾ ਜਿਵੇਂ ਕਿਸੇ ਚਿੱਤਰਕਾਰ ਨੇ ਕਲਪਨਾ ਦੇ ਰੰਗ ਭਰ ਕੇ ਸਮੁੱਚੀ ਕਾਇਨਾਤ ਨੂੰ ਲੋਹੜਿਆਂ ਦਾ ਹੁਸਨ ਬਖਸ਼ਿਆ ਹੋਵੇ। ਵਾਹ, ਆਹ ਕੈਨੇਡਾ, ਜਿਸ ਦੀ ਖੂਬਸੂਰਤੀ ਨੇ ਸਾਰਾ ਪੰਜਾਬ ਕੀ ਸਾਰੀ ਦੁਨੀਆ ਹੀ ਕਮਲੀ ਕੀਤੀ ਪਈ ਹੈ। ਕੁਦਰਤ ਦੇ ਨਜ਼ਾਰਿਆਂ ਨੂੰ ਮਾਣਦਾ ਗੁਰਿੰਦਰ, ਜੋ ਕਿ ਕੈਨੇਡਾ ਆ ਕੇ ਗੈਰੀ ਬਣ ਚੁੱਕਿਆ ਸੀ, ਸੋਚਾਂ ਸੋਚਦਾ ਪੈਦਲ ਤੁਰਿਆ ਜਾ ਰਿਹਾ ਸੀ। ਉਸਨੇ ਸਤਵੰਜਾ ਐਵੇਨਿਊ ਅਤੇ ਕਿੰਗ ਐਡਵਰਡ ਸਟਰੀਟ ਤੋਂ ਦੋ ਬਲਾਕ ਤੁਰ ਕੇ ਕੈਂਬੀ ਸਟਰੀਟ ਤੋਂ ਡਾਊਨਟਾਊਨ ਨੂੰ ਜਾਂਦੀ ਬੱਸ ਫੜਨੀ ਸੀ। ਵੀਕਐਂਡ ਤੇ ਮਿਲੀ ਨਵੀਂ-ਨਵੀਂ ਸਿਕਿਉਰਿਟੀ ਦੀ ਜੌਬ ਰਾਤ ਦੇ ਅੱਠ ਵਜੇ ਸ਼ੁਰੂ ਹੋਣੀ ਸੀ, ਜਿਸ ਲਈ ਉਹ ਬੇਸਮੈਂਟ ਵਿੱਚੋਂ ਸਾਢੇ ਛੇ ਵਜੇ ਹੀ ਤੁਰ ਪਿਆ ਸੀ। ਹੈਲੋਵੀਨ ਦੇ ਤਿਉਹਾਰ ਲਈ ਲੋਕਾਂ ਨੇ ਘਰਾਂ ਨੂੰ ਡਰਾਉਣੀਆਂ ਵਸਤਾਂ ਨਾਲ ਸਜਾਇਆ ਹੋਇਆ ਸੀ, ਜੋ ਕਿਸੇ ਹੌਰਰ ਹਾਊਸ ਤੋਂ ਘੱਟ ਨਹੀਂ, ਬਲਕਿ ਭੂਤਵਾੜੇ ਦਾ ਭੁਲੇਖਾ ਪਾਉਂਦੇ ਲੱਗਦੇ। ਕਈ ਘਰਾਂ ਦੇ ਮੁੱਖ ਦੁਆਰਾਂ ਤੇ ਜਗਦੇ ਪੰਪਕਿਨ ਲੈਂਟਰਨ ਬੇਹੱਦ ਖੂਬਸੂਰਤ ਲੱਗ ਰਹੇ ਸਨ, ਜੋ ਕਿ ਗੈਰੀ ਨੇ ਪਹਿਲੀ ਵਾਰ ਦੇਖੇ ਸਨ। ਕਈ ਘਰਾਂ ਅੱਗੇ ਮਨੁੱਖੀ ਪਿੰਜਰ ਅਤੇ ਖੋਪੜੀਆਂ ਹਿੱਲ-ਹਿੱਲ ਕੇ ਨੱਚ ਰਹੀਆਂ ਸਨ, ਜੋ ਕਿ ਬਿਜਲਈ ਯੰਤਰ ਫਿੱਟ ਕਰਨ ਕਰਕੇ ਖੌਫਨਾਕ ਹਾਸੇ, ਚੀਕਾਂ ਤੇ ਦੈਂਤਾਂ ਦੀਆਂ ਖੂੰਖਾਰ ਆਵਾਜ਼ਾਂ ਵੀ ਕੱਢ ਰਹੇ ਸਨ। ਗੈਰੀ ਨੂੰ ਪਿੰਡ ਦਾ ਸ਼ਮਸ਼ਾਨ ਘਾਟ ਯਾਦ ਆਇਆ, ਜਿੱਥੇ ਚੁੜੇਲਾਂ ਅਤੇ ਭੂਤਾਂ ਦੀ ਰਿਹਾਇਸ਼ ਬਾਰੇ ਉਸਨੇ ਨਿੱਕੇ ਹੁੰਦਿਆਂ ਨਾਲ ਦੇ ਬੱਚਿਆਂ ਤੋਂ ਅਨੇਕਾਂ ਡਰਾਉਣੀਆਂ ਤੇ ਮਨਘੜਤ ਕਹਾਣੀਆਂ ਸੁਣੀਆਂ ਹੋਈਆਂ ਸਨ। ਹੈਲੋਵੀਨ ਕੈਸਾ ਅਜੀਬ ਤਿਉਹਾਰ ਹੈ। ਮੈਨੂੰ ਤਾਂ ਲੱਗਦਾ ਇਹਨਾਂ ਗੋਰਿਆਂ ਦੀ ਬੁੱਧੀ ਭ੍ਰਿਸ਼ਟ ਹੋ ਗਈ ਹੈ। ਬੇਵਜ੍ਹਾ ਹੀ ਡਰ ਤੇ ਨੈਗੇਟਿਵਿਟੀ ਨੂੰ ਜਾਣ ਬੁੱਝ ਕੇ ਘਰ ਬੁਲਾ ਰਹੇ ਨੇ। ਅਸੀਂ ਲੋਕ ਤਾਂ ਰੱਬ ਦੀ ਅਗੰਮੀ ਤਾਕਤ ਦੀ ਰਹਿਮਤ ਲਈ ਪਾਠ ਪੂਜਾ ਕਰਦੇ ਹਾਂ, ਧੂਫ ਬੱਤੀਆਂ ਜਗਾਉਂਦੇ ਹਾਂ, ਚੌਗਿਰਦਾ ਪਵਿੱਤਰ ਕਰਨ ਲਈ ਕਦੇ ਗੂਗਲ ਦੀ ਧੂਣੀ ਅਤੇ ਕਦੇ ਕੱਚੇ ਦੁੱਧ ਦਾ ਛਿੜਕਾਅ ਕਰਦੇ ਹਾਂ। ਕੋਈ ਭ੍ਰਿਸ਼ਟ ਆਤਮਾ ਦਾ ਪਰਛਾਵਾਂ ਜਾਂ ਕੁਲਹਿਣੀ ਨਜ਼ਰ ਸਾਡੇ ਵਸਦੇ ਰਸਦੇ ਘਰਾਂ ਉੱਤੇ ਨਾ ਪਵੇ, ਜਿਸ ਲਈ ਘਰਾਂ ਦੇ ਬਨੇਰਿਆਂ ਤੇ ਨਜ਼ਰ ਵੱਟੂ ਵੀ ਧਰਦੇ ਹਾਂ। ਇਹ ਪਤੰਦਰ ਤਾਂ ਉਹ ਗਾਣੇ ਵਾਲੀ ਗੱਲ ਕਰਦੇ ਨੇ, ਜੱਟ ਸਿਵਿਆਂ ਚੋਂ ਲੰਘਿਆ ਚੜੇਲ ਟੱਕਰੀ, ਜਾਣੀ ਬੜੀ ਸੋਹਣੀ ਭੂਤ ਫੀਮੇਲ ਟੱਕਰੀ, ਕਹਿੰਦੀ ਜੱਟਾ ਉਹ ਜੱਟਾ ਮੈਥੋਂ ਡਰ ਕੇ ਹੋ ਜਾ ਇਕੱਠਾ, ਨਹੀਂ ਤਾਂ ਐਂ ਕਰ ਦੂੰ, ਨਹੀਂ ਤਾਂ ਵਾਹ ਕਰ ਦੂੰ, ਤੈਨੂੰ ਇੱਥੇ ਖੜੇ ਖੜੇ ਨੂੰ ਸਵਾਹ ਕਰ ਦੂੰ। ਜੱਟ ਕਹਿੰਦਾ ਐਵੇਂ ਗੱਲੀਂ ਬਾਤੀਂ ਨਾ ਗਵਾ, ਆ ਜਾ ਚਿੰਬੜ ਜਾ, ਆ ਜਾ ਚਿੰਬੜ ਜਾ। ਗੁਣਗੁਣਾਉਂਦੇ ਗੈਰੀ ਉੱਤੇ ਕਿਤੋਂ ਦੂਰੋਂ ਆਉਂਦੀ ਰੰਗੀਨ ਲੇਜ਼ਰ ਲਾਈਟ ਪਈ ਤਾਂ ਉਹ ਝੱਟ ਡਰ ਕੇ ਚੁੱਪ ਕਰ ਗਿਆ।
ਉਸ ਨੇ ਸੋਚਿਆ ਕਿ ਖੁਸ਼ੀ, ਗਮੀ, ਡਰ ਅਤੇ ਹੁਲਾਸ ਤਾਂ ਸਾਡੇ ਵੀ ਤਿਉਹਾਰਾਂ ਨਾਲ ਜੁੜੇ ਹੋਏ ਨੇ। ਪਿੰਡ ਵਿੱਚ ਦੀਵਾਲੀ ਦੇ ਦਿਨਾਂ ਵਿੱਚ ਅਕਸਰ ਹੀ ਉਸ ਦੀ ਮਾਂ ਕਹਿੰਦੀ ਹੁੰਦੀ ਸੀ ਕਿ ਹਨੇਰ ਸਵੇਰ ਬਾਹਰ ਨਾ ਜਾਇਓ, ਕੋਈ ਬੁੱਢੀ ਮਾਈ ਵਾਲ ਕੱਟ ਲੂ। ਮੜ੍ਹੀਆਂ ਤੇ ਚੌਰਸਤਿਆਂ ਵਿੱਚ ਥਾਂ-ਥਾਂ ਤੇ ਅਕਸਰ ਨਾਰੀਅਲ, ਖੰਮਣੀ, ਸੰਧੂਰ ਵਾਲੇ ਟੂਣੇ ਟੱਪੇ ਪਏ ਹੁੰਦੇ ਸੀ। ਨਿੱਕਾ ਹੁੰਦਾ ਡਰਦਾ ਗੈਰੀ ਉਹਨਾਂ ਦਿਨਾਂ ਵਿੱਚ ਬੇਬੇ ਨਾਲ ਚਿੰਬੜ-ਚਿੰਬੜ ਕੇ ਸੌਂਦਾ। ਜਵਾਨੀ ਤੇ ਮਰਦਾਨਗੀ ਦੀ ਦਹਿਲੀਜ਼ ਉਹ ਭਾਵੇਂ ਕਦੋਂ ਦਾ ਚੜ੍ਹ ਚੁੱਕਾ ਸੀ, ਪਰ ਡਰ ਅੱਜ ਵੀ ਅੰਦਰੋਂ ਅੰਦਰੀ ਸੁੰਗੜ ਕੇ ਸੱਪ ਵਾਂਗ ਕੁੰਡਲੀ ਮਾਰ ਕੇ ਬੈਠਾ ਸੀ। ਇਹ ਵਹਿਮਾਂ ਭਰਮਾਂ ਤੇ ਭੂਤਾਂ ਪ੍ਰੇਤਾਂ ਦੇ ਅੰਦਰ ਵਸੇ ਡਰ ਦਾ ਸਾਰਾ ਦੋਸ਼ ਉਹ ਘਰਦਿਆਂ ਤੇ ਦੋਸਤਾਂ ਤੋਂ ਸੁਣੀਆਂ ਬਾਤਾਂ ਨੂੰ ਦਿੰਦਾ, ਜਿਨ੍ਹਾਂ ਨੇ ਉਸ ਦਾ ਦਿਲ ਪਤਲਾ ਪਾ ਦਿੱਤਾ ਸੀ। ਤੇਜ਼-ਤੇਜ਼ ਤੁਰਦਿਆਂ ਅਚਾਨਕ ਗੈਰੀ ਦੇ ਇੱਕ ਬੂਟ ਦਾ ਫੀਤਾ ਖੁੱਲ੍ਹ ਕੇ ਪੈਰਾਂ ਵਿੱਚ ਪੈਣ ਲੱਗਿਆ। ਸਟਰੀਟ ਦੇ ਇੱਕ ਘਰ ਮੂਹਰੇ ਬਣੇ ਪੱਥਰ ਦੇ ਬੈਂਚ ਉੱਤੇ ਕੰਮ ਵਾਲਾ ਬੈਗ ਧਰ ਕੇ ਉਹ ਫੀਤਾ ਕੱਸਣ ਲੱਗਿਆ ਤਾਂ ਇੱਕ ਕਾਲੇ ਰੰਗ ਦੀ ਵੱਡੀ ਸਾਰੀ ਮੱਕੜੀ ਰੀਂਗਦੀ ਉਸ ਦੇ ਪੈਰ ਉੱਤੇ ਚੜ੍ਹਨ ਲੱਗੀ। ਗੈਰੀ ਨੇ ਘਬਰਾ ਕੇ ਚੀਕ ਮਾਰੀ ਤੇ ਪਿੱਛੇ ਹਟ ਗਿਆ। ਉਸ ਦੀ ਆਵਾਜ਼ ਸੁਣ ਕੇ ਘਰ ਦੀ ਖੁੱਲ੍ਹੀ ਖਿੜਕੀ ਵਿੱਚੋਂ ਖੁੱਲ੍ਹੇ ਕਾਲੇ ਵਾਲਾਂ ਵਾਲੀ ਕੁੜੀ ਖਿੜਖੜਾ ਕੇ ਹੱਸ ਪਈ ਤੇ ਬੋਲੀ, "It's Halloween." ਘਬਰਾਏ ਹੋਏ ਗੈਰੀ ਨੇ ਇੱਕ ਨਜ਼ਰ ਉਸ ਵੱਲ ਮਾਰੀ ਤਾਂ ਘਰ ਅੰਦਰ ਜਗਦੀ ਬੱਤੀ ਵਿੱਚ ਵੀ ਉਸ ਦਾ ਧੁੰਦਲਾ ਜਿਹਾ ਚਿਹਰਾ ਹੀ ਦਿਸਿਆ, ਪਰ ਆਵਾਜ਼ ਤੇ ਅੰਦਾਜ਼ ਤੋਂ ਉਹ ਕੁੜੀ ਇੰਡੀਅਨ ਹੀ ਲੱਗੀ। ਕਾਹਲੇ ਕਦਮੀਂ ਗੈਰੀ ਬੱਸ ਸਟਾਪ ਤੇ ਪਹੁੰਚਿਆ ਤਾਂ ਬੱਸ ਵੀ ਪੂਰੇ ਟਾਈਮ ਤੇ ਆ ਰੁਕੀ। ਉਸ ਦੀਆਂ ਲੱਤਾਂ ਅਜੇ ਵੀ ਡਰ ਨਾਲ ਸਹਿਮ ਕੇ ਕੰਬ ਰਹੀਆਂ ਸਨ। ਬਟੂਏ ਵਿੱਚ ਪਾਇਆ ਮਾਸਕ, ਬੱਸ ਪਾਸ ਡਰਾਈਵਰ ਨੂੰ ਦਿਖਾ ਕੇ ਗੈਰੀ ਬੱਸ ਅੰਦਰ ਸਵਾਰ ਹੋ ਗਿਆ। ਪਹਿਲੀ ਸੀਟ ਤੇ ਬੈਠੀ ਖੁੱਲ੍ਹੇ ਵਾਲਾਂ ਵਾਲੀ ਚੀਨੀ ਮੂਲ ਦੀ ਕੁੜੀ ਉੱਚੀ-ਉੱਚੀ ਫੋਨ ਤੇ ਗੱਲਾਂ ਮਾਰ ਰਹੀ ਸੀ। ਗੈਰੀ ਉਸ ਨਾਲ ਖਾਲੀ ਪਈ ਸੀਟ ਨੂੰ ਜਾਣ ਬੁੱਝ ਕੇ ਨਜ਼ਰ ਅੰਦਾਜ਼ ਕਰਦਿਆਂ ਬੱਸ ਦੇ ਵਿਚਕਾਰ ਦੋ ਵਾਲੀ ਸੀਟ ਤੇ ਬੈਠੇ ਇੱਕ ਪੰਜਾਬੀ ਬਜ਼ੁਰਗ ਦੇ ਨਾਲ ਜਾ ਬੈਠਿਆ। ਸਤਿ ਸ਼੍ਰੀ ਅਕਾਲ ਬੁਲਾ ਕੇ ਉਹ ਇੰਜ ਮੁਸਕਰਾਇਆ ਜਿਵੇਂ ਮਸਾਂ ਉਸ ਨੂੰ ਕਿਸੇ ਆਪਦੇ ਦਾ ਸਹਾਰਾ ਮਿਲ ਗਿਆ ਹੋਵੇ। "ਬਲਿੰਗਟਨ ਮਾਲ ਤੇ ਡਿਊਟੀ ਆ ਤੇਰੀ ਜਵਾਨਾ?" ਸਿਕਿਉਰਿਟੀ ਵਾਲੀ ਵਰਦੀ ਪਾਏ ਬਜ਼ੁਰਗ ਨੇ ਅੱਗੋਂ ਮੁਸਕਰਾ ਕੇ ਗੱਲਬਾਤ ਦੇ ਭੱਜ ਨਾਲ ਪੁੱਛਿਆ। "ਨਹੀਂ ਅੰਕਲ ਜੀ, ਡਾਊਨਟਾਊਨ ਦੀ ਹਾਊਵੀ ਸਟਰੀਟ ਤੇ ਮਲਟੀ ਸਟੋਰੀ ਅਪਾਰਟਮੈਂਟ ਬਣ ਰਹੇ ਨੇ, ਉੱਥੇ ਕੰਮ ਮਿਲਿਆ," ਗੈਰੀ ਨੇ ਬੋਲਿਆ। "ਚੰਗੀ ਮਿਲ ਜਾਂਦੀ ਹੈ ਸ਼ਿਫਟ ਤੇ ਮਨੀ?" ਉਸ ਦਾ ਅਗਲਾ ਸਿੱਧਾ ਸਪਾਟ ਸਵਾਲ ਸੀ। "ਜੀ, ਮੰਦਾ ਚੱਲ ਰਿਹਾ ਹੈ, ਫੇਰ ਵੀ ਅੱਠ ਤੋਂ ਅੱਠ ਦੀ ਇੱਕ ਸ਼ਿਫਟ ਮਿਲ ਗਈ ਹੈ। ਚੰਗੀ ਗੱਲ ਇਹ ਹੈ ਕਿ ਭਾਵੇਂ ਪੈਸੇ ਥੋੜ੍ਹੇ ਨੇ, ਪਰ ਉੱਥੇ ਅੰਦਰ ਬਹਿ ਕੇ ਪੜ੍ਹ ਲਿਖ ਹੋ ਜਾਂਦਾ।"
ਗੈਰੀ ਨੇ ਕਿਹਾ। ਆਹੋ, ਇਹ ਆਪਣੇ ਸਿਕਿਉਰਿਟੀ ਕੰਪਨੀਆਂ ਵਾਲੇ ਠੇਕਾ ਲੈ ਲੈਂਦੇ ਨੇ ਤੇ ਦੱਬ ਕੇ ਕਮਿਸ਼ਨ ਦੇ ਡਾਲਰ ਡਕਾਰ ਜਾਂਦੇ ਨੇ। ਤੁਹਾਡੇ ਵਰਗੇ ਸਟੂਡੈਂਟਾਂ ਨੂੰ ਤਾਂ ਮਨਮਰਜ਼ੀ ਦਾ ਰਗੜਾ ਵੀ ਲਾਉਂਦੇ ਨੇ। ਚੱਲ ਉਹ ਜਾਣੇ, ਕਦੇ ਤਾਂ ਪੜ੍ਹ ਲਿਖ ਕੇ ਚੰਗੀਆਂ ਨੌਕਰੀਆਂ ਮਿਲਣਗੀਆਂ ਹੀ। ਹਾਂਜੀ ਅੰਕਲ, ਭਲੇ ਦਿਨ ਆਉਣਗੇ, ਬਸ ਇਹੀ ਸੋਚ ਕੇ ਲੱਗਿਆ ਹੋਇਆ, ਗੈਰੀ ਬੋਲਿਆ। ਹੁਣ ਮੇਰੇ ਵਰਗੇ ਤਾਂ ਚਿਰਾਂ ਦੇ ਆਏ ਹੋਏ ਪੱਕੇ ਨੇ, ਕੰਪਨੀਆਂ ਦਾ ਸਾਰਾ ਭੇਤ ਪਾ ਗਏ ਤੇ ਮਰਜ਼ੀ ਦਾ ਕੰਮ ਕਰਦੇ ਆ। ਸਾਡੇ ਨਾਲ ਇਹ ਲੋਕ ਬਾਹਲਾ ਧੱਕਾ ਨਹੀਂ ਕਰ ਸਕਦੇ। ਮੇਰੀ ਆ ਕੰਪਨੀ ਵੀ ਬੜੀ ਨਾਮੀ ਹੈ, ਬਲੈਕ ਬਰਡ ਸਿਕਿਉਰਿਟੀ, ਗੋਰਿਆਂ ਦੀ ਹੈ, ਸਾਰਾ ਕੰਮ ਲੀਗਲ ਕਰਦੇ ਨੇ। ਜਿਵੇਂ ਹੀ ਬਜ਼ੁਰਗ ਨੇ ਬਲੈਕ ਬਰਡ ਕਿਹਾ, ਗੈਵੀ ਦੀ ਨਜ਼ਰ ਝੱਟ ਉਸ ਦੀ ਕਾਲੀ ਜੈਕਟ ਦੀ ਚਿੱਟੀ ਜੇਬ ਤੇ ਬਣੇ ਕਾਲੇ ਕਢਾਈ ਨੁਮਾ ਲੋਗੋ ਤੇ ਪਈ। ਉਸ ਨੂੰ ਕਾਲੀ ਮੱਕੜੀ ਯਾਦ ਆ ਗਈ ਤੇ ਉਸਨੇ ਆਪ ਦਾ ਧਿਆਨ ਬਦਲਣ ਲਈ ਜੇਬ ਵਿੱਚੋਂ ਮੋਬਾਈਲ ਫੋਨ ਕੱਢਿਆ ਤੇ ਇੰਸਟਾਗ੍ਰਾਮ ਦੀਆਂ ਹਸਾਉਣੀਆਂ ਵੀਡੀਓਜ਼ ਦੇਖਣ ਲੱਗਿਆ। ਬੱਸ ਦੀ ਬ੍ਰੇਕ ਨੇ ਚੀਕਾਂ ਜਿਹੀਆਂ ਮਾਰ ਕੇ ਹਵਾ ਛੱਡੀ ਤਾਂ ਗੈਰੀ ਨੇ ਬਾਹਰ ਦੇਖਿਆ। ਉਸ ਦੇ ਉਤਰਨ ਦਾ ਸਟੇਸ਼ਨ ਸਾਹਮਣੇ ਸੀ। ਫਟਾਫਟ ਬੈਗ ਮੋਢੇ ਤੇ ਟੰਗ ਕੇ ਉਹ ਬੱਸ ਤੋਂ ਉਤਰ ਕੇ ਕੰਸਟਰਕਸ਼ਨ ਸਾਈਟ ਵੱਲ ਨੂੰ ਤੁਰ ਪਿਆ। ਗੈਰੀ ਮੁੜ-ਮੁੜ ਕੇ ਪਿੱਛੇ ਇਉਂ ਤੱਕ ਰਿਹਾ ਸੀ ਜਿਵੇਂ ਦੇਖ ਰਿਹਾ ਹੋਵੇ ਕਿ ਕੋਈ ਉਸ ਦਾ ਪਿੱਛਾ ਤਾਂ ਨਹੀਂ ਕਰ ਰਿਹਾ ਸੀ। ਮਨੋ ਮਨ ਬੇਵਜ੍ਹਾ ਦੇ ਡਰ ਨੂੰ ਲਾਹਨਤ ਪਾ ਉਹ ਸਬੂਤੇ ਤੇ ਦਲੇਰ ਕਦਮਾਂ ਨਾਲ ਕੰਮ ਤੇ ਪਹੁੰਚ ਗਿਆ। ਸ਼ਿਫਟ ਲਈ ਐਂਟਰੀ ਰਜਿਸਟਰ ਭਰਿਆ, ਸਾਈਟ ਦੇ ਮੇਨ ਗੇਟ ਨੂੰ ਜਿੰਦਾ ਲਾਇਆ ਤੇ ਪੈਟਰੋਲਿੰਗ ਲਈ ਬੈਕਯਾਰਡ ਤੇ ਪਾਰਕਿੰਗ ਵੱਲ ਨੂੰ ਤੁਰ ਪਿਆ। ਘੁੱਪ ਰਾਤ ਨੂੰ ਠੰਡੀ ਠੰਡੀ ਹਵਾ ਚੱਲ ਰਹੀ ਸੀ। ਕੰਸਟਰਕਸ਼ਨ ਸਾਈਟ ਤੇ ਪਏ ਸੇਫਟੀ ਰਿਫਲੈਕਟਰ ਅੱਜ ਗੈਰੀ ਨੂੰ ਪਤਾ ਨਹੀਂ ਕਿਉਂ ਸੰਤਰੀ ਰੰਗ ਦੀ ਥਾਂ ਲਾਲ ਸੂਹੇ ਲੱਗ ਰਹੇ ਸਨ। ਹਵਾ ਦੇ ਬੁੱਲੇ ਨਾਲ ਬਿਲਡਿੰਗ ਦਾ ਵਾਲਪੇਪਰ ਖੜਖੜ ਕਰ ਰਿਹਾ ਸੀ, ਪਰ ਸੜਕ ਤੇ ਚੱਲਦੇ ਵਾਹਨਾਂ ਦੀਆਂ ਬੱਤੀਆਂ ਰਾਤ ਦੇ ਕਲਾਪੇ ਨੂੰ ਠੱਲ੍ਹ ਪਾ ਰਹੀਆਂ ਲੱਗਦੀਆਂ ਸਨ। ਗੈਰੀ ਨੇ ਸਰਚ ਲਾਈਟ ਔਨ ਕਰਕੇ ਬੈਠਣ ਲਈ ਇੱਕ ਪੱਕਾ ਖੂੰਜਾ ਤਿਆਰ ਕੀਤਾ। ਸ਼ੁਕਰ ਹੈ ਘਾਹ ਨਹੀਂ, ਪੱਕੀ ਥਾਂ ਤਾਂ ਹੈ। ਕੀੜੇ ਮਕੌੜਿਆਂ ਦਾ ਕੀ ਪਤਾ ਹੈ, ਬੇਗਾਨੇ ਦੇਸ਼ ਦੇ ਜਾਨਵਰਾਂ ਬਾਰੇ ਵੀ ਮੈਨੂੰ ਤਾਂ ਕੁਝ ਨਹੀਂ ਪਤਾ। ਸੋਚਦੇ ਗੈਰੀ ਨੂੰ ਅਜੀਬ ਜਿਹੇ ਡਰਾਉਣੇ ਖਿਆਲਾਂ ਨੇ ਘੇਰ ਲਿਆ ਸੀ। ਕੁਝ ਦਿਨ ਪਹਿਲਾਂ ਸਟੈਨਲੀ ਪਾਰਕ ਵਿੱਚ ਇੱਕ ਖੂੰਖਾਰ ਕਿਊਟੀ ਦੁਆਰਾ ਬੰਦੇ ਤੇ ਅਟੈਕ ਕਰਕੇ ਉਸ ਨੂੰ ਮਾਰਨ ਦੀ ਘਟਨਾ ਗੈਰੀ ਨੂੰ ਯਾਦ ਆਈ ਤਾਂ ਉਹ ਆਪ ਮੁਹਾਰੇ ਬੋਲ ਪਿਆ, ਲੋਕਾਂ ਨੂੰ ਕਹਿੰਦੇ ਸੁਣ ਲੈਂਦੇ ਆ ਕਿ ਸੇਫ ਕੰਟਰੀ ਹੈ, ਕ੍ਰਾਈਮ ਘੱਟ ਹੈ। ਆਹੀ ਦੋ ਚਾਰ ਗੱਲਾਂ ਤੇ ਯਕੀਨ ਕਰਕੇ ਅਸੀਂ ਪਰਦੇਸੀ ਬੇਫਿਕਰੇ ਹੋ ਕੇ ਰਾਤ ਬਰਾਤੇ ਸ਼ਿਫਟਾਂ ਲਾਉਣ ਦਾ ਹੀਆਂ ਕਰ ਲੈਂਦੇ ਹਾਂ।
ਬੰਦੇ ਤੇ ਸੁਸਾਇਟੀ ਤਾਂ ਸੱਭਿਅਕ ਹੋਣੀ ਮੰਨ ਸਕਦੇ ਹਾਂ, ਪਰ ਯਾਰ ਆਹ ਜਾਨਵਰਾਂ ਨੂੰ ਸੱਭਿਅਕ ਹੋਣਾ ਥੋੜ੍ਹੀ ਸਿਖਾਇਆ ਜਾ ਸਕਦਾ। ਉਹ ਸਾਲਾ ਬਲੈਕ ਸਪਾਈਡਰ ਖਬਰਾਂ ਬਣਾਉਟੀ ਹੋਵੇ ਰਿਮੋਟ ਨਾਲ ਚੱਲਣ ਵਾਲਾ, ਨਹੀਂ ਤਾਂ ਅੰਦਰ ਖੜ੍ਹੀ ਕੁੜੀ ਨੂੰ ਕੀ ਪਤਾ ਉਹ ਹਨੇਰੇ ਵਿੱਚ ਮੇਰੇ ਪੈਰ ਤੇ ਚੜ੍ਹ ਰਿਹਾ। ਆਖਰ ਉਸ ਨੂੰ ਸਾਰੀ ਕਹਾਣੀ ਸਮਝ ਪਈ ਤੇ ਆਪ ਦੀ ਅਗਿਆਨਤਾ ਉੱਤੇ ਤਰਸ, ਪਿਆਰ ਤੇ ਹਾਸਾ ਵੀ ਆਇਆ। ਅੱਜ ਡਿਊਟੀ ਵਾਲੀ ਰਾਤ ਵੀ ਕੀੜੀ ਦੀ ਚਾਲ ਚੱਲ ਰਹੀ ਸੀ। ਅੱਧੀ ਕੁ ਰਾਤ ਨੂੰ ਫੋਨ ਤੇ ਪੈਟਰੋਲਿੰਗ ਲਈ ਲਾਇਆ ਡਰਾਵਣਾ ਅਲਾਰਮ ਵੱਜਿਆ ਤਾਂ ਗੈਰੀ ਦਾ ਦਿਲ ਧੜਕ ਧੜਕ ਕੇ ਛਾਤੀ ਵਿੱਚੋਂ ਬਾਹਰ ਆਉਣ ਵਾਲਾ ਹੋ ਗਿਆ। ਫਟਾਫਟ ਉਸਨੇ ਪਹਿਲਾਂ ਮਿੱਠੀ ਜਿਹੀ ਰਿੰਗਟੋਨ ਸੈੱਟ ਕੀਤੀ ਤੇ ਫਿਰ ਬਿਲਡਿੰਗ ਦਾ ਰਾਊਂਡ ਲੈਣ ਤੁਰ ਪਿਆ। ਹਵਾ ਪਹਿਲਾਂ ਨਾਲੋਂ ਤੇਜ਼ ਹੋ ਚੁੱਕੀ ਸੀ। ਉਹਦੇ ਆਪ ਦੇ ਕੱਪੜੇ ਫਰ-ਫਰ ਕਰਦੇ ਉੱਡ ਰਹੇ ਸਨ ਤੇ ਕਦੇ ਹਵਾ ਵਿੱਚੋਂ ਸੀਟੀਆਂ ਤੇ ਸ਼ੂਕਣ ਦੀ ਆਵਾਜ਼ ਸੁਣਨ ਲੱਗਦੀ। ਮਾੜਾ ਮੋਟਾ ਜਿਹਾ ਗੇੜਾ ਦੇ ਕੇ ਗੈਰੀ ਫੇਰ ਖੂੰਜੇ ਵਿੱਚ ਵਿਛਾਈ ਚਾਦਰ ਤੇ ਆਣ ਬੈਠਾ। ਸਾਂ ਸਾਂ ਕਰਦੇ ਅੱਧ ਬਣੇ ਖਾਲੀ ਕਮਰਿਆਂ ਵੱਲ ਤੱਕਿਆ ਤਾਂ ਉਸ ਨੂੰ ਵੈਨਕੂਵਰ ਸਨ ਅਖਬਾਰ ਵਿੱਚ ਛਪੇ ਹੰਟਡ ਹੋਮਜ਼ ਯਾਦ ਆ ਗਏ, ਜੋ ਕਿ ਬਕਾਇਦਾ ਪੂਰੇ ਪਤੇ ਸਮੇਤ ਸਿਟੀ ਕੌਂਸਲ ਵੱਲੋਂ ਐਲਾਨੇ ਹੋਏ ਸਨ। ਇਕਤਾਲੀ ਐਵੇਨਿਊ ਤੇ ਫਰੇਜ਼ਰ ਸਟਰੀਟ ਤੇ ਬਣਿਆ ਕਬਰਸਤਾਨ, ਜੋ ਕਿ ਉਸ ਨੂੰ ਖੂਬਸੂਰਤ ਕੰਪਨੀ ਬਾਗ ਜਿਹਾ ਲੱਗਿਆ ਸੀ, ਪਰ ਬਾਅਦ ਵਿੱਚ ਪਤਾ ਲੱਗਣ ਤੇ ਕਬਰਾਂ ਉੱਪਰ ਗੱਡੀਆਂ, ਪੱਥਰ ਦੀਆਂ ਤਖਤੀਆਂ ਉਸ ਨੂੰ ਮਰਨ ਵਾਲਿਆਂ ਦੇ ਪਰਛਾਵੇਂ ਵਰਗੀਆਂ ਲੱਗਣ ਲੱਗੀਆਂ। ਔਖੀ ਘੜੀ ਵੇਲੇ ਰੱਬ ਦਾ ਸਿਮਰਨ ਕਰੀਂ, ਮਾਂ ਦੀ ਕਹੀ ਗੱਲ ਯਾਦ ਕਰਕੇ ਉਸਨੇ ਮਸਾਂ ਰਾਤ ਪੂਰੀ ਕੀਤੀ। ਹਫ਼ਤੇ ਵਿੱਚ ਗੈਰੀ ਨੇ ਇੱਕ ਸਾਈਟ ਤੇ ਡਿਊਟੀ ਸਿਰਫ ਵੀਕਐਂਡ ਤੇ ਹੀ ਕਰਨੀ ਹੁੰਦੀ ਸੀ, ਕਿਉਂਕਿ ਸਟੂਡੈਂਟ ਵੀਜ਼ਾ ਹੋਣ ਕਰਕੇ ਉਹ ਸਿਰਫ ਵੀਹ ਘੰਟੇ ਹੀ ਤਾਂ ਕੰਮ ਕਰਦਾ ਸੀ। ਵੀਕ ਡੇਜ਼ ਵਿੱਚ ਚਾਰ ਕੁ ਘੰਟੇ ਦਾ ਕੰਮ ਇੱਕ ਰੈਸਟੋਰੈਂਟ ਵਿੱਚ ਕੈਸ਼ ਤੇ ਮਿਲ ਗਿਆ ਸੀ। ਜਦੋਂ ਉਹ ਗਾਹਕਾਂ ਨੂੰ ਖਾਣਾ ਵਰਤਾਉਂਦਾ ਤੇ ਜੂਠੇ ਭਾਂਡੇ ਚੁੱਕਦਾ ਤਾਂ ਉਸ ਨੂੰ ਪਿੰਡ ਵਿੱਚ ਮਾਣੀ ਸਰਦਾਰੀ ਤੇ ਠਾਠ ਬਾਠ ਬਹੁਤ ਯਾਦ ਆਉਂਦੀ। ਕਰਮ ਹੀ ਬੰਦੇ ਦਾ ਧਰਮ ਹੈ, ਇਸ ਵਿੱਚ ਕੋਈ ਸੰਗ ਨਹੀਂ ਹੁੰਦੀ। ਇਹ ਗੱਲ ਉਸਨੇ ਆਪ ਹੀ ਤਾਂ ਬਾਪੂ ਨੂੰ ਕੈਨੇਡਾ ਆਉਣ ਲਈ ਦਲੀਲ ਦਿੰਦਿਆਂ ਕਹੀ ਸੀ। ਪਿੰਡ ਤਾਂ ਮਾਂ ਚਿੱਟੇ ਦੁੱਧ ਧੋਤੇ ਕੁੜਤੇ ਪਜਾਮੇ ਦੀ ਕਰੀਜ਼ ਨੂੰ ਪ੍ਰੈਸ ਕਰਕੇ ਬਿੱਲੀ ਦੇ ਕੰਨ ਵਾਂਗ ਖੜ੍ਹਾ ਕਰ ਦਿੰਦੀ ਤੇ ਉੱਤੋਂ ਡਗ ਡਗ ਕਰਦਾ ਬੁਲਟ ਮੋਟਰਸਾਈਕਲ ਜੱਟ ਨੂੰ ਧਰਤੀ ਪੈਰ ਨਾ ਲਾਉਣ ਦਿੰਦਾ ਸੀ। ਸਮੇਂ ਦੀ ਖੇਡ ਆ ਗੁਰਿੰਦਰ ਸਿਆਂ, ਚੰਗਾ ਹੁੰਦਾ ਜੇ ਘਰ ਦੀ ਕਬੀਲਦਾਰੀ ਚੱਕਦਾ ਤੇ ਬਾਪੂ ਦਾ ਭਾਰ ਹੌਲਾ ਕਰਦਾ, ਪਰ ਤੂੰ ਤਾਂ ਵਿਹਲੜ ਮਲੰਗ ਯਾਰਾਂ ਪਿੱਛੇ ਲੱਗ ਕੇ ਨਾਲੇ ਤਾਂ ਘਰ ਦਾ ਝੁੱਗਾ ਚੌੜ ਕਰਵਾ ਲਿਆ, ਨਾਲੇ ਦੇਸ਼ ਨਿਕਾਲਾ ਗਲ ਪਾ ਲਿਆ।
ਗੈਰੀ ਨੇ ਆਪਣੇ ਆਪ ਨੂੰ ਕਿਹਾ। ਅਗਲੇ ਹਫ਼ਤੇ ਹੈਲੋਵੀਨ ਦੀ ਰਾਤ ਫੇਰ ਸਿਕਿਉਰਿਟੀ ਦੀ ਡਿਊਟੀ ਲਈ ਗੈਰੀ ਘਰੋਂ ਤੁਰ ਪਿਆ। ਅੱਜ ਫੇਰ ਉਹੀ ਰਾਹ ਤੁਰਨਾ ਸੀ। ਡਰ ਦੇ ਨਾਲ-ਨਾਲ ਉਸ ਖੁੱਲ੍ਹੇ ਵਾਲਾਂ ਵਾਲੀ ਕੁੜੀ ਨੂੰ ਦੇਖਣ ਦੀ ਵੀ ਉਤਸੁਕਤਾ ਗੈਰੀ ਦੇ ਮਨ ਵਿੱਚ ਪੈਦਾ ਹੋਈ। ਘਰ ਦਾ ਨੰਬਰ ਚਾਰ ਸੌ ਚੁਤਾਲੀ ਸੀ, ਜਿਸ ਮੂਹਰੇ ਰੰਗ ਬਰੰਗੇ ਕਾਸਟਿਊਮਜ਼ ਵਿੱਚ ਤਿਆਰ ਬੱਚੇ ਟਿੱਕਰ ਟਰੀਟਿੰਗ ਲਈ ਝੁੰਡ ਬਣਾਈ ਖੜ੍ਹੇ ਸਨ। ਕਾਲੇ ਰੰਗ ਦੇ ਲੰਬੇ ਗਾਊਨ ਵਿੱਚ ਖੁੱਲ੍ਹੇ ਵਾਲਾਂ ਵਾਲੀ ਇੱਕ ਕੁੜੀ ਕੈਂਡੀਜ਼ ਅਤੇ ਚਾਕਲੇਟਸ ਵੰਡ ਰਹੀ ਸੀ। ਉਸ ਦੇ ਕਾਸਟਿਊਮ ਉੱਤੇ ਲਾਲ ਲੰਬੀ ਜੀਭ, ਚਿੱਟੇ ਵੱਡੇ ਵੱਡੇ ਦੰਦ ਤੇ ਪਿੱਛੇ ਮੋਟੀ ਸਾਰੀ ਪੂਛ ਲਮਕ ਰਹੀ ਸੀ, ਜਿਸ ਕਰਕੇ ਗੈਰੀ ਨੂੰ ਉਸ ਦੀ ਪਛਾਣ ਆਉਣੀ ਨਾਮੁਮਕਿਨ ਹੀ ਸੀ। ਪਰ ਗੈਰੀ ਤੇ ਨਜ਼ਰ ਪੈਂਦਿਆਂ ਹੀ ਉਹ ਕੁੜੀ ਝੱਟ ਬੋਲੀ, ਅੱਜ ਬਲੈਕ ਸਪਾਈਡਰ ਨਹੀਂ ਹੈ, ਅੰਦਰ ਰੱਖ ਦਿੱਤੀ ਹੈ। ਡਰ ਨਾ, ਆ ਜਾ ਤੂੰ ਵੀ ਕੈਂਡੀਜ਼ ਲੈ ਜਾ। ਨੋ thanks, ਮੈਂ ਕਿਹੜਾ ਬੱਚਾ। ਗੈਰੀ ਕਦਮ ਹੌਲੀ ਕਰਦਾ ਹੋਇਆ, ਜਿਵੇਂ ਉਹ ਕੁੜੀ ਨਾਲ ਹੋਰ ਗੱਲ ਕਰਨੀ ਚਾਹੁੰਦਾ ਹੋਵੇ। ਬੱਚਾ ਹੀ ਤਾਂ ਹੈ ਜਿਹੜਾ ਆਰਟੀਫਿਸ਼ੀਅਲ ਸਪਾਈਡਰ ਤੋਂ ਡਰ ਗਿਆ ਸੀ। ਸੌਰੀ ਯਾਰ, ਬੜਾ ਮਜ਼ਾ ਆਇਆ ਸੀ ਤੈਨੂੰ ਡਰਿਆ ਦੇਖ ਕੇ। ਦੋ ਡਾਲਰ ਦੀ ਲਿਆਈ ਸੀ ਡਾਲਰ ਸਟੋਰ ਤੋਂ, ਬਾਈ ਗਾਡ ਮੁੱਲ ਮੋੜ ਦਿੱਤਾ, ਕੁੜੀ ਬੋਲੀ। ਗੈਰੀ ਨੂੰ ਉਸ ਦਾ ਚੁਲਬੁਲਾ ਤੇ ਸ਼ਰਾਰਤੀ ਸੁਭਾਅ ਚੰਗਾ ਲੱਗਿਆ ਤੇ ਉਹ ਉਸ ਦੇ ਕੋਲ ਜਾ ਕੇ ਉਸ ਦੀ ਟੋਕਰੀ ਵਿੱਚੋਂ ਇੱਕ ਲੋਲੀਪੌਪ ਚੱਕ ਕੇ ਚੂਸਣ ਲੱਗਿਆ। Happy Halloween, you look very interesting. Canada ਨਵਾਂ ਆਇਆ ਲੱਗਦਾ, ਕੁੜੀ ਬੋਲੀ। ਗੈਰੀ ਨੇ ਬਿਨਾਂ ਕੁਝ ਬੋਲਿਆਂ ਹੀ ਹਾਂ ਵਿੱਚ ਸਿਰ ਹਿਲਾਇਆ। ਮੇਰਾ ਨਾਮ ਸੈਂਡੀ ਹੈ, ਗਲੈਡ ਟੂ ਮੀਟ you. ਅਸੀਂ ਇੱਥੇ ਕਈ ਕੁੜੀਆਂ ਇਕੱਠੀਆਂ ਰਹਿੰਦੀਆਂ। ਇਸ ਸ਼ਹਿਰ ਵਿੱਚ ਸਾਡੇ ਬਹੁਤ ਦੋਸਤ ਨੇ। ਕਦੇ ਦਿਲ ਨਾ ਲੱਗੇ ਜਾਂ ਘਰ ਯਾਦ ਆਵੇ ਤਾਂ ਆਪਦਾ ਘਰ ਸਮਝ ਕੇ ਤੂੰ ਸਾਡੇ ਕੋਲ ਆ ਸਕਦਾ। ਸ਼ੋਰ, ਕਹਿ ਕੇ ਗੈਰੀ ਆਪਦੇ ਰਾਹ ਪੈ ਗਿਆ। ਸਾਰੇ ਰਾਹ ਉਹ ਸੋਚਦਾ ਗਿਆ ਕਿ ਬੜੀ ਅਜੀਬ ਕੁੜੀ ਹੈ, ਰਾਹ ਜਾਂਦੇ ਅਜਨਬੀ ਨੂੰ ਘਰ ਬੁਲਾਈ ਜਾਂਦੀ ਹੈ। ਇੰਡੀਆ ਤਾਂ ਅਸੀਂ ਕੁੜੀਆਂ ਨੂੰ ਇੱਧਰ ਉੱਧਰ ਝਾਕਣ ਤੇ ਵੀ ਇਤਰਾਜ਼ ਕਰਦੇ ਹਾਂ, ਪਰ ਜਿਹੋ ਜਿਹਾ ਮਾਹੌਲ ਹੋਵੇ ਬੰਦੇ ਨੂੰ ਉਵੇਂ ਹੀ ਤਾਂ ਢਲਣਾ ਪੈਂਦਾ। ਇੱਥੇ ਕੰਮਾਂ ਕਾਰਾਂ ਵਿੱਚ ਫਸੇ ਹੋਣ ਕਰਕੇ ਅੰਦਰ ਵੜ ਕੇ ਵੀ ਤਾਂ ਜ਼ਿੰਦਗੀ ਨਹੀਂ ਕੱਟੀ ਜਾ ਸਕਦੀ। ਨਾਲੇ ਅੱਜ ਕੱਲ੍ਹ ਦੀ ਪੜ੍ਹੀ ਲਿਖੀ ਔਰਤ ਘਰ ਬਾਹਰ ਦੇ ਕੰਮ ਕਰਦੀ ਹੁਣ ਮਰਦਾਂ ਤੋਂ ਭਲਾ ਕਿਹੜੇ ਪਾਸੇ ਘੱਟ ਹੈ। ਸੋਚਾਂ ਦੇ ਘੋੜੇ ਤੇ ਸਵਾਰ ਗੈਰੀ ਜਿਵੇਂ ਕੁੜੀ ਨੂੰ ਹਰ ਦੋਸ਼ ਤੋਂ ਮੁਕਤ ਕਰਦਾ ਪਤਾ ਨਹੀਂ ਕਦੋਂ ਬੱਸ ਚੜ੍ਹਿਆ, ਉਤਰਿਆ ਤੇ ਕੰਮ ਤੇ ਵੀ ਪਹੁੰਚ ਗਿਆ। ਅੱਜ ਉਸ ਨੂੰ ਪਤਾ ਹੀ ਨਹੀਂ ਲੱਗਿਆ ਸੀ। ਉਸ ਕੁੜੀ ਦੀ ਮਿਲਣੀ ਤੇ ਬੋਲਾਂ ਵਿੱਚ ਉਲਝਿਆ ਗੈਰੀ ਤਾਂ ਅੱਜ ਡਰ ਤੋਂ ਵੀ ਕੋਹਾਂ ਦੂਰ ਸੀ।
ਹੁਣ ਅਕਸਰ ਉਹ ਕੁੜੀ ਆਪਣੀਆਂ ਸਹੇਲੀਆਂ ਨਾਲ ਗਾਹੇ ਬਗਾਹੇ ਗੈਰੀ ਨੂੰ ਟੱਕਰ ਜਾਂਦੀ। ਕਦੇ ਬੱਸ ਸਟਾਪ, ਕਦੇ ਸ਼ਾਪਿੰਗ ਮਾਲ ਜਾਂ ਗਰੋਸਰੀ ਸਟੋਰ ਤੇ ਸਾਹਮਣਾ ਹੋ ਜਾਂਦਾ। ਹਰ ਵਾਰ ਦੋਸਤੀ ਗੂੜ੍ਹੀ ਹੁੰਦੀ ਗਈ ਤੇ ਇੱਕ ਦਿਨ ਤਿੰਨੋਂ ਕੁੜੀਆਂ ਸੈਂਡੀ, ਸੁਮਨ ਤੇ ਦੀਪੀ ਦੇ ਕਹਿਣ ਤੇ ਗੈਰੀ ਨੇ ਉਹਨਾਂ ਦੇ ਘਰ ਜਾਣ ਦਾ ਮਨ ਬਣਾ ਲਿਆ। ਗੱਲੀਂ ਲੱਗਿਆਂ ਗੈਰੀ ਘਰ-ਬਾਰ, ਪੜ੍ਹਾਈ ਤੇ ਹੋਰ ਸਾਰੀਆਂ ਗੱਲਾਂ ਦੱਸਦਾ ਖੁੱਲ੍ਹੀ ਕਿਤਾਬ ਬਣ ਬੈਠਾ ਸੀ। ਹੁਣ ਉਸ ਦੀ ਦੋਸਤੀ ਦੂਜੀਆਂ ਦੋਨਾਂ ਕੁੜੀਆਂ ਦੀਪੀ ਤੇ ਸੁਮਨ ਨਾਲ ਵੀ ਸੈਂਡੀ ਵਰਗੀ ਗੂੜ੍ਹੀ ਹੀ ਹੋ ਗਈ ਸੀ। ਇੱਕ ਰਾਤ ਡਿਨਰ ਤੋਂ ਬਾਅਦ ਲਿਵਿੰਗ ਏਰੀਆ ਵਿੱਚ ਬੈਠੀ ਸੈਂਡੀ ਬੋਲੀ, ਯਾਰ ਇਹ ਜ਼ਮੂਰਾ ਮੇਰੇ ਤਾਂ ਨਹੀਂ ਬਲਕਿ ਦੀਪੀ ਦੇ ਕੰਮ ਦਾ ਹੈ। ਦੀਪੀ ਪੈਂਤੀ ਕੁ ਸਾਲ ਦੀ ਉਮਰ ਲੁਕੋ ਵਿਧਵਾ ਔਰਤ ਸੀ, ਜੋ ਦੇਖਣ ਵਾਲੇ ਨੂੰ ਚੌਵੀ ਕੁ ਦੀ ਹੀ ਲੱਗਦੀ ਸੀ। ਉਸ ਦੇ ਘਰ ਵਾਲੇ ਨੇ ਇੱਕ ਸ਼ਾਮ ਕਮਰੇ ਦੀ ਛੱਤ ਨਾਲ ਲਮਕ ਕੇ ਜੀਵਨ ਲੀਲਾ ਸਮਾਪਤ ਕਰ ਲਈ ਸੀ। ਭਾਵੇਂ ਦੀਪੀ ਲਈ ਉਹ ਚੰਗਾ ਬੈਂਕ ਬੈਲੈਂਸ ਛੱਡ ਗਿਆ ਸੀ, ਪਰ ਉਸ ਦੀ ਪੈਸੇ ਦੀ ਹਵਸ ਹਜੇ ਵੀ ਪੂਰੀ ਨਹੀਂ ਸੀ ਹੋਈ। ਪਤੀ ਦੀ ਮੌਤ ਤੋਂ ਛੇ ਮਹੀਨੇ ਬਾਅਦ ਹੀ ਉਹ ਇੰਡੀਆ ਤੋਂ ਚੰਗੇ ਤਕੜੇ ਘਰ ਦਾ ਮੁੰਡਾ ਵਿਆਹ ਲਿਆਈ ਸੀ। ਸਾਰਾ ਖਰਚਾ ਮੁੰਡੇ ਵਾਲਿਆਂ ਨੇ ਇਸ ਸ਼ਰਤ ਤੇ ਕੀਤਾ ਕਿ ਮੁੰਡਾ ਕੈਨੇਡਾ ਪਹੁੰਚ ਜਾਊ। ਇੰਜ ਹੀ ਤੀਹ ਪੈਂਤੀ ਲੱਖ ਰੁਪਈਆ ਖਾ ਕੇ ਦੀਪੀ ਅਣਬਣ ਦੇ ਬਹਾਨੇ ਡਾਈਵੋਰਸ ਦੇ ਪੇਪਰਾਂ ਤੇ ਘੁੱਗੀ ਮਾਰ ਕੇ ਮੁਕਤ ਹੋ ਗਈ ਸੀ। ਇਹੋ ਜਿਹਾ ਕਾਰੋਬਾਰ ਹੁਣ ਉਹ ਤਿੰਨ ਵਾਰ ਕਰ ਚੁੱਕੀ ਸੀ। ਰੋਜ਼ ਜਿੰਮ ਜਾਂਦੀ, ਫਿੱਟ ਹੋ ਕੇ ਅਤੀਤ ਨੂੰ ਦਫਨ ਕਰ ਨਵੇਂ ਸ਼ਿਕਾਰ ਵੱਲ ਨੂੰ ਤੁਰ ਪੈਂਦੀ। ਹੁਣ ਉਸ ਨੂੰ ਕੰਮ ਤੇ ਸ਼ਿਫਟਾਂ ਲਾਉਣਾ ਬੇਮਤਲਬਾ ਤੇ ਫਜ਼ੂਲ ਲੱਗਦਾ, ਕਿਉਂਕਿ ਨਜਾਇਜ਼ ਬਟੋਰੀ ਰਕਮ ਹੀ ਦਿਨ ਕਟੀ ਲਈ ਵਾਧੂ ਸੀ। ਮੂੰਹ ਨੂੰ ਲੱਗਿਆ ਖੂਨ ਉਸ ਨੂੰ ਅਜੇ ਵੀ ਟਿਕਣ ਨਹੀਂ ਦੇ ਰਿਹਾ ਸੀ। ਬਟ ਯਾਰ, ਇਹ ਜਮੂਰਾ ਤਾਂ ਤੇਰਾ ਸ਼ਿਕਾਰ ਹੈ, ਤੂੰ ਦੀਪੀ ਨੂੰ ਕਿਉਂ ਦੇ ਰਹੀ ਹੈ? ਸੁਮਨ ਬੋਲੀ, You know my preferences, money ਸ਼ਨੀ does not matter at all to me. ਮੈਨੂੰ ਤਾਂ ਰਿਲੇਸ਼ਨਸ਼ਿਪ ਵਿੱਚ ਸਪਾਰਕ ਵਾਲਾ ਪਾਰਟਨਰ ਚਾਹੀਦਾ, Totally immature, innocent but vibrant. ਇਹ ਗੈਰੀ ਤਾਂ ਦੇਸੀ ਜਿਹਾ ਬੁੱਝ ਮੁੰਡਾ ਹੈ, ਸੈਂਡੀ ਬੋਲੀ। ਪਰ ਤੈਨੂੰ ਕੀ ਪਤਾ, ਤੂੰ ਕਿਹੜਾ ਥਰਮਾਮੀਟਰ ਲਾ ਕੇ ਦੇਖਿਆ? ਹੱਸਦੀ ਦੀਪੀ ਬੋਲੀ। ਓ ਸਵੀਟ ਹਾਰਟ, ਮੈਂ ਤਾਂ ਉੜਦੇ ਪੰਛੀ ਦੇ ਖੰਭ ਗਿਣ ਲੈਂਦੀ ਆਂ। ਮੇਰੀ ਮੰਨ, ਤੂੰ ਸੁੱਟ ਦੇ ਪੰਛੀ ਜਾਲ। ਪਿੱਛੋਂ ਚੰਗਾ ਰੱਜਦਾ ਪੁੱਜਦਾ ਟੱਬਰ ਹੈ, ਵਿਚਾਰਾ ਸਰਦਾਰ ਮੁੰਡਾ, ਇੱਥੇ ਠੰਡ ਵਿੱਚ ਦਿਹਾੜੀਆਂ ਲਾਉਂਦਾ ਫਿਰਦਾ, ਕਰ ਰਹਿਮ ਤੇ ਕਰਾ ਦੇ ਪੱਕਾ, ਇੰਨਾ ਪੱਕਾ ਕਿ ਹਿੱਲ ਤੱਕ ਨਾ ਸਕੇ। ਸੈਂਡੀ ਦੀ ਗੱਲ ਸੁਣ ਕੇ ਕਮਰੇ ਵਿੱਚ ਕੁੜੀਆਂ ਦੀ ਹਾਸੜ ਮੱਚ ਗਈ। ਦੀਪੀ ਨੇ ਸਿਗਰਟ ਸੁਲਗਾਈ ਤੇ ਪੀਣਕ ਲਾ ਕੇ ਧੂੰਆਂ ਛੱਤ ਵੱਲ ਸੁੱਟਦੀ ਭਵਿੱਖ ਦੀ ਤਸਵੀਰ ਉਲੀਕਣ ਲੱਗੀ।
ਹੁਣ ਦੀਪੀ ਹੀ ਹਰ ਗੱਲ ਵਿੱਚ ਗੈਰੀ ਦੀ ਹਮਦਰਦ ਬਣਦੀ, ਜਾਣ ਬੁੱਝ ਕੇ ਉਸ ਨੂੰ ਇਕੱਲਿਆਂ ਮਿਲਦੀ, ਛੋਟੇ-ਮੋਟੇ ਤੋਹਫੇ ਵੀ ਦਿੰਦੀ, ਕੱਪੜੇ ਪਾਉਣ ਦਾ ਵੱਲ ਤੇ ਸਲੀਕਾ ਦੱਸਦੀ। ਗੈਰੀ ਵੀ ਉਸ ਦੀ ਸੁੱਟੀ ਡੋਰ ਵੱਲ ਖਿੱਚਿਆ ਤੁਰਿਆ ਗਿਆ। ਕੁੜੀ ਦੇ ਸਾਥ ਨਾਲ ਹੁਣ ਉਹ ਬਣ ਸੰਵਰ ਕੇ ਰਹਿੰਦਾ, ਹੱਸਦਾ ਖੇਡਦਾ ਰਹਿੰਦਾ। ਉਸ ਦੇ ਚਿਹਰੇ ਦੀ ਰੌਣਕ ਤੇ ਲਾਲੀ ਦਿਨੋਂ ਦਿਨ ਵੱਧਦੀ ਗਈ। ਗਿਣੀ ਮਿਥੀ ਸਾਜ਼ਿਸ਼ ਨਾਲ ਦੀਪੀ ਨੇ ਇੱਕ ਦਿਨ ਘਰ ਇਕੱਲਿਆਂ ਗੈਰੀ ਨੂੰ ਬੁਲਾ ਕੇ ਰਿਸ਼ਤੇ ਵਿਚਲੀ ਅੰਤਮ ਸੀਮਾ ਵੀ ਉਲੰਘ ਲਈ। ਅਗਲੀ ਰਾਤ ਇਸ ਖੁਸ਼ੀ ਵਿੱਚ ਕੁੜੀਆਂ ਨੇ ਜਸ਼ਨ ਮਨਾਉਣ ਲਈ ਪਾਰਟੀ ਕੀਤੀ। ਦੋ ਕੁ ਪੈਗ ਲਾ ਕੇ ਸੁਮਨ ਬੋਲੀ, ਸੈਂਡੀ, ਜੇ ਪੈਸਾ ਤੇਰੀ ਪ੍ਰਾਇਰਟੀ ਨਹੀਂ ਤਾਂ ਤੈਨੂੰ ਲਾਈਫ ਵਿੱਚ ਹੋਰ ਕੀ ਚਾਹੀਦਾ? ਦੇਖ ਸੁਮਨ, ਆਪਾਂ ਤਿੰਨੋਂ ਜਣੀਆਂ ਭਟਕਣ ਚ ਆਂ। ਸਾਡੀਆਂ ਰੂਹਾਂ ਦੀ ਪਿਆਸ ਵੱਖੋ ਵੱਖਰੀ ਹੈ। ਦੀਪੀ ਨੂੰ ਧਨ, ਦੌਲਤ ਤੇ ਪੈਸਾ, ਤੈਨੂੰ ਨਸ਼ਾ ਤੇ ਅਵਾਰਾਗਰਦੀ, ਜੋ ਕਿ ਸਭ ਤੋਂ ਵੱਧ ਖਤਰਨਾਕ ਹੈ। ਦੇਖੀਂ ਕਿਤੇ ਕਿਸੇ ਦਿਨ ਹੇਸਟਿੰਗ ਸਟਰੀਟ ਜੋਗੀ ਹੀ ਨਾ ਰਹਿ ਜਾਵੀਂ। ਸੈਂਡੀ ਬੋਲੀ, ਮੇਰੀ ਛੱਡ ਯਾਰ, ਤੂੰ ਆਪਦੀ ਗੱਲ ਕਰ। ਖਾਲੀ ਕਰਕੇ ਗਲਾਸ ਧਰਦੀ ਸੁਮਨ ਬੋਲੀ, ਲੈ ਪਾ ਇੱਕ ਪੈਗ ਹੋਰ, ਅੱਜ ਇਹ ਵੀ ਸਿਆਪਾ ਅਨਫੋਲਡ ਕਰ ਹੀ ਦੇਵਾਂ, ਤੁਹਾਡੇ ਤੋਂ ਕਾਹਦਾ ਪਰਦਾ। ਕਹਿੰਦੀ ਸੈਂਡੀ ਨੇ ਨੀਟ ਪੈਗ ਹੀ ਅੰਦਰ ਸੁੱਟ ਮਾਰਿਆ ਤੇ ਬੋਲਣ ਲੱਗੀ, ਮੇਰੀ ਪਿਆਸ ਦੇਹ ਦੀ ਅੱਗ ਹੈ, ਮੈਨੂੰ ਭੁੱਬਲ ਬਣ ਕੇ ਲਟ ਲਟ ਬਲਦੀ ਅੱਗ ਨੂੰ ਭਸਮ ਕਰਨ ਦਾ ਨਸ਼ਾ ਹੈ, ਜਿਸ ਕਾਰਨ ਮੈਂ ਤਿੰਨ ਘਰ ਪਹਿਲਾਂ ਹੀ ਰਾਖ ਕਰ ਚੁੱਕੀ ਹਾਂ। I can't change my habit, Sandy ਬੋਲੀ। ਓ ਗਾਡ ਯਾਰ, ਤੇਰੇ ਨਾਲੋਂ ਤਾਂ ਮੈਂ ਹੀ ਚੰਗੀ ਹਾਂ ਫੇਰ, ਦੀਪੀ ਬੋਲੀ। ਕੋਈ ਫਰਕ ਨਹੀਂ, ਅਸੀਂ ਸਭ ਇੱਕੋ ਹੀ ਹਾਂ। ਮੈਨੂੰ ਇਹ ਲਤ ਬਚਪਨ ਤੋਂ ਹੀ ਲੱਗੀ ਹੋਈ ਆ। Maybe it's in my blood or hormones. ਜਵਾਨ ਹੁੰਦਿਆਂ ਹੀ ਤੇਰਾਂ ਸਾਲ ਦੀ ਉਮਰ ਵਿੱਚ ਮੈਂ ਘਰ ਦੇ ਨੌਕਰ, ਜੋ ਕਿ ਮੇਰੇ ਤੋਂ ਤਿੰਨ ਸਾਲ ਛੋਟਾ ਸੀ, ਨੂੰ ਰੱਜ ਕੇ ਐਕਸਪਲੋਇਟ ਕੀਤਾ। ਫੇਰ ਕਾਲਜ ਜਾ ਕੇ ਮੇਰੇ ਤੋਂ ਪਿੱਛੇ ਪੜ੍ਹਦੇ ਮੁੰਡੇ ਨੂੰ ਮਗਰ ਲਾ ਲਿਆ। ਉਸ ਨੂੰ ਛੱਡ ਕੇ ਮੈਂ ਤਾਂ ਚੁੱਪ ਚਪੀਤੀ ਵਿਆਹ ਕਰਾ ਕੇ ਕੈਨੇਡਾ ਆ ਗਈ। ਉਹ ਮੇਰੇ ਤਰਲੇ ਮਿੰਨਤਾਂ ਕਰਦਾ ਥੱਕ ਹਾਰ ਕੇ ਸਲਫਾਸ ਖਾ ਕੇ ਮਰ ਗਿਆ। ਸ਼ੁਕਰ ਰੱਬ ਦਾ ਕਿ ਬਲਾ ਟਲੀ ਤੇ ਮੇਰੇ ਘਰ ਪਰਿਵਾਰ ਤੇ ਕੋਈ ਅਸਰ ਨਹੀਂ ਹੋਇਆ। ਫਿਰ ਮੇਰਾ ਘਰ ਵਾਲਾ ਵੀ ਮੇਰੇ ਤੋਂ ਬਹੁਤੀ ਦੇਰ ਨਾ ਝੱਲਿਆ ਗਿਆ। ਜਦ ਉਸ ਨੇ ਮੈਨੂੰ ਮੇਰੇ ਗੋਰੇ ਬੁਆਏਫਰੈਂਡ ਨਾਲ ਮੇਰੇ ਘਰ ਅੰਦਰ ਹੀ ਰੰਗੇ ਹੱਥੀਂ ਫੜਿਆ ਤਾਂ ਗੁੱਸੇ ਤੇ ਅਣਖ ਮਾਰੇ ਨੇ ਉਸ ਨੇ ਉਸੇ ਰਾਤ ਫਰੇਜ਼ਰ ਦਰਿਆ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ। ਸ਼ੁਕਰ ਰੱਬ ਦਾ ਕਿ ਮੇਰੇ ਤੇ ਕਿਸੇ ਨੂੰ ਕੋਈ ਸ਼ੱਕ ਹੀ ਨਹੀਂ ਹੋਈ, ਸੈਂਡੀ ਨੇ ਦੱਸਿਆ। You are so cruel person, Suman cigarette ਦਾ ਲੰਮਾ ਕਸ਼ ਖਿੱਚਦੀ ਹੋਈ ਬੋਲੀ। I can't keep such dead relationship, that's it. ਚੱਲ ਤੂੰ ਵੀ ਹੁਣ ਕੁਝ ਫੁੱਟ ਆਪਦੇ ਬਾਰੇ।
ਸੈਂਡੀ ਨੇ ਸੁਮਨ ਨੂੰ ਕਿਹਾ। ਠੁਕਰਾਓ ਅਬ ਕੇ ਪਿਆਰ ਕਰੋ, ਮੈਂ ਨਸ਼ੇ ਮੇਂ ਹੂੰ, ਜੋ ਚਾਹੋ ਮੇਰੇ ਯਾਰ ਕਰੋ, ਮੈਂ ਨਸ਼ੇ ਮੇਂ ਹੂੰ। ਬਸ ਇਹੀ ਦਾਸਤਾਨ ਹੈ, ਥਥਲਾਉਂਦੀ ਆਵਾਜ਼ ਵਿੱਚ ਸੁਮਨ ਕੁਣਾਉਂਦੀ ਹੋਈ ਬੋਲੀ। ਕਮਬਖ਼ਤ ਜ਼ਿੰਦਗੀ ਨੂੰ ਹੋਸ਼ ਪਸੰਦ ਹੀ ਨਹੀਂ ਹੈ। ਸਾਲਾ ਮੇਰਾ ਘਰ ਵਾਲਾ ਕਹਿੰਦਾ ਕਿ ਖਾਨਦਾਨੀ ਔਰਤਾਂ ਇਹ ਸਭ ਨਹੀਂ ਕਰਦੀਆਂ, ਉਹ ਤਾਂ ਐਸੀਆਂ ਹੁੰਦੀਆਂ, ਉਹ ਵੈਸੀਆਂ ਹੁੰਦੀਆਂ। ਮੈਂ ਕਿਹਾ ਹੁਣ ਜ਼ਿੰਦਗੀ ਤੇਰੇ ਤੋਂ ਜਿਉਣੀ ਸਿੱਖੂੰ, ਚੱਲ ਨਿਕਲ ਇੱਥੋਂ। ਨਾਲੇ ਇਹਨਾਂ ਅਨਪੜ੍ਹਾਂ ਨੂੰ ਪੱਕੇ ਕਰਾਓ ਤੇ ਫਿਰ ਇਹ ਬੂਝੜ ਸਾਡੀਆਂ ਖਾਨਦਾਨੀਆਂ ਪਰਖਣ। I said, get out right now. I need good partner, good drink and fancy stuff and smoke. ਵੱਡੇ ਮਰਦਾਨਗੀ ਦਾ ਭਰਮ ਪਾਲਦੇ ਦੋ ਤਾਂ ਓਵਰਡੋਜ਼ ਨਾਲ ਹੀ ਬੁੜਕ ਗਏ। ਉਹਨਾਂ ਤੋਂ ਤਾਂ ਮੈਂ ਹੀ ਸਟਰੋਂਗ ਹਾਂ, ਹੈ ਕਿ ਨਹੀਂ? ਬੇਹੋਸ਼ੀ ਦੀ ਹਾਲਤ ਵਿੱਚ ਸੁਮਨ ਬੋਲੀ ਜਾ ਰਹੀ ਸੀ। ਕੁਝ ਹੋਰ ਗੱਲਾਂ ਕਰਦੀ ਥੋੜ੍ਹੇ ਚਿਰ ਬਾਅਦ ਨਸ਼ੇ ਵਿੱਚ ਧੁੱਤ ਤਿੰਨੋਂ ਕੁੜੀਆਂ ਲਿਵਿੰਗ ਰੂਮ ਵਿੱਚ ਹੀ ਸੌਂ ਗਈਆਂ। ਉਧਰ ਦੀਪੀ ਨੇ ਗੈਰੀ ਨੂੰ ਇਸ਼ਕ ਵਿੱਚ ਅਸਲੋਂ ਅੰਨ੍ਹਾ ਕਰ ਦਿੱਤਾ ਸੀ। ਗੱਲੀਂ ਬਾਤੀਂ ਵੱਡੇ ਵੱਡੇ ਹਵਾ ਮਹਿਲ ਰਚ ਦਿਖਾਏ। ਪੀ ਆਰ ਤੇ ਸਟੂਡੈਂਟ ਵੀਜ਼ੇ ਦੀਆਂ ਕੀਮਤਾਂ ਤੇ ਸਹੂਲਤਾਂ ਦਾ ਅਹਿਸਾਸ ਕਰਵਾਇਆ। ਗੈਰੀ ਨੂੰ ਪੜ੍ਹਾਈ ਬੇਮਾਇਨਾ ਲੱਗਣ ਲੱਗੀ ਤੇ ਉਸਨੇ ਕਾਲਜ ਜਾਣਾ ਵੀ ਛੱਡ ਦਿੱਤਾ, ਕਿਉਂਕਿ ਆਖਰਕਾਰ ਇਹ ਸਭ ਕੈਨੇਡੀਅਨ ਬਣਨ ਲਈ ਤਾਂ ਕੀਤਾ ਜਾ ਰਿਹਾ ਸੀ। ਉਹ ਕੰਮ ਤੋਂ ਕੀਤੀ ਸਾਰੀ ਕਮਾਈ ਦੀਪੀ ਉੱਤੇ ਲੁਟਾ ਦਿੰਦਾ। ਇੱਕ ਦਿਨ ਭਾਵੁਕ ਹੋਏ ਨੇ ਦੋਹਾਂ ਦੀ ਤਸਵੀਰ ਆਪਣੇ ਘਰ ਭੇਜ ਕੇ ਵਿਆਹ ਦੀ ਤਿਆਰੀ ਲਈ ਵੀ ਕਹਿ ਦਿੱਤਾ। ਭੋਲੇ ਮਾਪੇ ਵੀ ਔਲਾਦ ਦੀ ਖੁਸ਼ੀ ਲਈ ਝੱਟ ਰਜ਼ਾਮੰਦ ਹੋ ਜਾਂਦੇ ਨੇ। ਦੋਨੋਂ ਜਣੇ ਗੈਰੀ ਤੇ ਦੀਪੀ ਵਿਆਹ ਕਰਾਉਣ ਲਈ ਇੰਡੀਆ ਚਲੇ ਗਏ। ਦੀਪੀ ਨੇ ਆਪਦੇ ਮਾਪਿਆਂ ਬਾਰੇ ਪੁੱਛਣ ਤੇ ਬਹਾਨਾ ਮਾਰਿਆ ਕਿ ਉਹ ਸਾਡੇ ਇਸ ਪ੍ਰੇਮ ਵਿਆਹ ਲਈ ਰਜ਼ਾਮੰਦ ਨਹੀਂ ਸਨ, ਜਿਸ ਕਰਕੇ ਮੈਂ ਗੈਰੀ ਦੇ ਪਿਆਰ ਨੂੰ ਪਾਉਣ ਲਈ ਉਹਨਾਂ ਨੂੰ ਛੱਡ ਦਿੱਤਾ। ਦੀਪੀ ਦੀ ਇਹ ਮਨਘੜਤ ਕਹਾਣੀ ਸੁਣ ਕੇ ਉਲਟਾ ਗੈਰੀ ਦੇ ਮਾਪੇ ਦੀਪੀ ਦਾ ਹੋਰ ਵੀ ਵੱਧ ਪਿਆਰ ਕਰਨ ਲੱਗੇ। ਗੈਰੀ ਇੰਡੀਆ ਜਾ ਕੇ ਮੁੜ ਸਰਦਾਰ ਬਣ ਗਿਆ। ਥਾਰ ਜੀਪ ਤੇ ਘੁੰਮਦਾ, ਘਰਦਿਆਂ ਨਾਲ ਅੜੀ ਕਰਕੇ ਤਕੜਾ ਵਿਆਹ ਕਰਾਇਆ ਤੇ ਚੰਗਾ ਗਹਿਣਾ ਗੱਟਾ ਦੀਪੀ ਨੂੰ ਪਵਾਇਆ। ਦੀਪੀ ਦੁਲਹਨ ਬਣੀ ਇੰਜ ਲੱਗ ਰਹੀ ਸੀ ਜਿਵੇਂ ਕੋਈ ਪਰੀ ਅੰਬਰੋਂ ਉਤਰੀ ਹੋਵੇ, ਜਿਵੇਂ ਉਸ ਦੇ ਕੰਜ ਕੁਆਰੇ ਅੰਗਾਂ ਨੂੰ ਬਟਣੇ ਤੇ ਮਹਿੰਦੀ ਦੀ ਪਹਿਲੀ ਛੋਹ ਨੇ ਹੂਰ ਪਰੀ ਬਣਾ ਦਿੱਤਾ ਹੋਵੇ। ਗੈਰੀ ਆਪਦੀ ਸੋਹਣੀ ਤੇ ਕੈਨੇਡੀਅਨ ਪਤਨੀ ਦਾ ਪਾਣੀ ਭਰਦਾ ਨਾ ਥੱਕਦਾ। ਨਵੀਂ ਵਿਆਹੀ ਜੋੜੀ ਨੇ ਪੂਰਾ ਹਫ਼ਤਾ ਸ਼ਿਮਲੇ ਦੇ ਵੱਡੇ ਤੇ ਮਹਿੰਗੇ ਹੋਟਲ ਵਿੱਚ ਹਨੀਮੂਨ ਮਨਾਇਆ। ਤਰ੍ਹਾਂ ਤਰ੍ਹਾਂ ਦੇ ਮਹਿੰਗੇ ਪਕਵਾਨ ਆਰਡਰ ਕਰਦੇ ਪੈਸੇ ਨੂੰ ਬੇਕਿਰਕ ਹੋ ਕੇ ਉਡਾ ਰਹੇ ਸਨ। ਦੀਪੀ ਮਹਿੰਗੇ ਸ਼ਾਪਿੰਗ ਮਾਲਾਂ ਵਿੱਚ ਬੇਹਿਸਾਬ ਸ਼ਾਪਿੰਗ ਕਰਦੀ। ਉਸ ਨੂੰ ਖੁਸ਼ ਦੇਖ ਕੇ ਗੈਰੀ ਵੀ ਪੈਸੇ ਦੀ ਭੋਰਾ ਪਰਵਾਹ ਨਾ ਕਰਦਾ। ਪੂਰੇ ਦੋ ਮਹੀਨੇ ਇੰਡੀਆ ਵਿੱਚ ਮੌਜ ਮਸਤੀ ਕਰਕੇ ਗੈਰੀ ਤੇ ਦੀਪੀ ਕੈਨੇਡਾ ਵਾਪਸ ਪਰਤੇ। ਏਅਰਪੋਰਟ ਉਤਰਦਿਆਂ ਹੀ ਬੜੇ ਢੰਗ ਨਾਲ ਦੀਪੀ ਨੇ ਗੈਰੀ ਨੂੰ ਨਵਾਂ ਘਰ ਲੱਭ ਕੇ ਇਕੱਠੇ ਰਹਿਣ ਲਈ ਮਨਾ ਲਿਆ।
ਕਿਉਂਕਿ ਗੈਰੀ ਦੇ ਨਾਲ ਇੱਕ ਹੋਰ ਸਟੂਡੈਂਟ ਮੁੰਡਾ ਬੇਸਮੈਂਟ ਵਿਚਲਾ ਨਾਲ ਦਾ ਕਮਰਾ ਸ਼ੇਅਰ ਕਰ ਰਿਹਾ ਸੀ। ਗੈਰੀ ਨੂੰ ਇਹ ਸਭ ਅਜੀਬ ਤੇ ਔਖਾ ਤਾਂ ਲੱਗਿਆ, ਪਰ ਦੀਪੀ ਦੀ ਗੱਲ ਵੀ ਤਰਕ ਤੇ ਦਲੀਲ ਭਰਪੂਰ ਲੱਗੀ। ਦੀਪੀ ਘਰ ਪਹੁੰਚੀ ਤਾਂ ਸੈਂਡੀ ਕੋਲ ਨਵਾਂ ਪਾਰਟਨਰ ਰਿਚਰਡ ਸੀ, ਜੋ ਕਿ ਕੱਚੀ ਜਿਹੀ ਉਮਰ ਦਾ ਮੈਕਡੋਨਲਡ ਤੇ ਕੰਮ ਕਰਦਾ ਗੋਰਾ ਮੁੰਡਾ ਸੀ। ਫਰੀ ਰਹਿਣ ਲਈ ਉਸਨੇ ਸੈਂਡੀ ਦੀ ਗੱਲ ਮੰਨ ਲਈ ਤੇ ਉਸ ਨਾਲ ਪਾਰਟਨਰ ਬਣ ਕੇ ਰਹਿਣ ਲੱਗਾ ਸੀ। ਗੈਰੀ ਤੇ ਦੀਪੀ ਦਿਨ ਵੇਲੇ ਅਕਸਰ ਮਿਲਦੇ ਰਹਿੰਦੇ, ਕਿਉਂਕਿ ਅਜੇ ਉਹਨਾਂ ਨੂੰ ਇਕੱਠੇ ਰਹਿਣ ਲਈ ਕੋਈ ਵਾਜਬ ਕਿਰਾਏ ਵਾਲਾ ਘਰ ਨਹੀਂ ਮਿਲਿਆ ਸੀ, ਜਿਸ ਦਾ ਖਰਚਾ ਗੈਰੀ ਚੁੱਕ ਸਕਦਾ ਸੀ। ਪਰ ਇੱਕ ਰਾਤ ਕੰਮ ਤੋਂ ਮੁੜਦੇ ਗੈਰੀ ਨੂੰ ਦੀਪੀ ਦੀ ਬਹੁਤ ਯਾਦ ਆਈ। ਰਾਤ ਦੇ ਦਸ ਕੁ ਵਜੇ ਦਾ ਸਮਾਂ ਸੀ। ਤਿੰਨੋਂ ਕੁੜੀਆਂ ਇੱਕ ਫਿਲਮ ਦੇਖਦੀਆਂ ਜਾਮ ਛਲਕਾ ਰਹੀਆਂ ਸਨ। ਰਿਚਰਡ ਕਾਰਪੈਟ ਤੇ ਬੈਠਾ ਸੈਂਡੀ ਦੀਆਂ ਲੱਤਾਂ ਘੁੱਟ ਰਿਹਾ ਸੀ। ਅਚਾਨਕ ਡੋਰ ਬੈਲ ਵੱਜੀ। ਕਿਸੇ ਦੇ ਚਿੱਤ ਚੇਤੇ ਨਹੀਂ ਸੀ ਕਿ ਇੰਨੀ ਰਾਤ ਗੈਰੀ ਵੀ ਬਿਨਾਂ ਦੱਸੇ ਉਹਨਾਂ ਦੇ ਘਰ ਆ ਸਕਦਾ। ਦੀਪੀ ਨੇ ਡੋਰ ਖੋਲ੍ਹਿਆ ਤੇ ਗੈਰੀ ਨੂੰ ਦੇਖ ਕੇ ਘਬਰਾ ਕੇ ਬੋਲੀ, ਤੂੰ ਇਸ ਵਕਤ ਬਿਨਾਂ ਦੱਸੇ ਇੱਥੇ ਕਿਵੇਂ? ਕਿਉਂ, ਮੈਂ ਤੇਰਾ ਘਰ ਵਾਲਾ ਹਾਂ, ਜਦੋਂ ਮਰਜ਼ੀ ਆਵਾਂ, ਗੈਰੀ ਬੋਲਿਆ। ਗੱਲਬਾਤ ਸੁਣ ਕੇ ਨਸ਼ੇ ਵਿੱਚ ਧੁੱਤ ਸੋਫੇ ਤੇ ਲਿਟੀ ਸੁਮਨ ਬੋਲੀ, Who is this bloody bastard? ਤੂੰ ਕੌਣ ਹੈ ਮੈਨੂੰ ਪੁੱਛਣ ਵਾਲੀ? ਮੈਂ ਆਪਦੀ ਵਾਈਫ ਨੂੰ ਮਿਲਣ ਆਇਆ, ਗੈਰੀ ਗੁੱਸੇ ਵਿੱਚ ਚੀਕਿਆ। Come on, young man, no wife lives here. We are not wives. We are black widow spiders, true widows. Suman ਉੱਚੀ ਉੱਚੀ ਬੋਲ ਰਹੀ ਸੀ। ਅੱਜ ਉਸਨੇ ਸ਼ਰਾਬ ਨਾਲ ਕੋਈ ਹੋਰ ਨਸ਼ਾ ਵੀ ਕੀਤਾ ਹੋਇਆ ਸੀ। ਤੂੰ ਇੱਥੋਂ ਚਲਾ ਜਾ, ਮੈਂ ਇਸ ਵੇਲੇ ਤੇਰੇ ਨਾਲ ਕੋਈ ਗੱਲ ਨਹੀਂ ਕਰ ਸਕਦੀ, ਦੀਪੀ ਗੈਰੀ ਨੂੰ ਕਹਿਣ ਲੱਗੀ। ਉਸ ਦੇ ਬੋਲਾਂ ਵਿਚਲੀ ਥਰਥਰਾਹਟ ਗੈਰੀ ਵੀ ਭਾਂਪ ਗਿਆ ਸੀ। ਸਾਰਾ ਮੰਜ਼ਰ ਦੇਖ ਕੇ ਉਸ ਦੇ ਹੋਸ਼ ਉੱਡ ਗਏ। ਪੈਰਾਂ ਥੱਲਿਓਂ ਜ਼ਮੀਨ ਖਿਸਕਣ ਲੱਗੀ। ਚਿਰ ਸਕਰਾਉਣ ਸਿਰ ਚਕਰਾਉਣ ਲੱਗਿਆ। ਉਹ ਸਮਝ ਚੁੱਕਿਆ ਸੀ ਕਿ ਦਾਲ ਵਿੱਚ ਹੀ ਕੁਝ ਕਾਲਾ ਨਹੀਂ, ਬਲਕਿ ਸਾਰੀ ਦਾਲ ਹੀ ਕਾਲੀ ਹੈ। ਰਾਤ ਕਾਫੀ ਹੋ ਚੁੱਕੀ ਸੀ। ਗਿਆਰਾਂ ਵਜੇ ਵਾਲੀ ਆਖਰੀ ਬੱਸ ਫੜ ਕੇ ਉਹ ਮਸਾਂ ਬੇਸਮੈਂਟ ਵਿੱਚ ਪਹੁੰਚਿਆ। ਡੈੱਡ ਹੋਇਆ ਫੋਨ ਚਾਰਜਿੰਗ ਤੇ ਲਾ ਕੇ ਫਟਾਫਟ ਸਰਚ ਬਾਕਸ ਵਿੱਚ ਬਲੈਕ ਵਿਡੋ ਸਪਾਈਡਰ ਟਾਈਪ ਕੀਤਾ। ਜਵਾਬ ਮਿਲਿਆ ਕਿ ਇਹ ਕੈਨੇਡਾ ਵਿੱਚ ਪਾਈ ਜਾਣ ਵਾਲੀ ਉਹ ਜ਼ਹਿਰੀਲੀ ਕਾਲੀ ਮੱਕੜੀ ਹੈ, ਜੋ ਆਪ ਦੇ ਇਰਦ ਗਿਰਦ ਸਿਲੰਡਰ ਵਰਗਾ ਜਾਲ ਬੁਣਦੀ ਹੈ, ਉਸ ਵਿੱਚ ਫਸੇ ਨਰ ਨਾਲ ਸੰਭੋਗ ਕਰਦੀ ਹੈ ਤੇ ਫਿਰ ਉਸ ਨੂੰ ਮਾਰ ਕੇ ਖਾ ਲੈਂਦੀ ਹੈ।
ਗੈਰੀ ਨੂੰ ਉਸ ਰਾਤ ਪੈਰ ਤੇ ਚੜ੍ਹੀ ਬਲੈਕ ਸਪਾਈਡਰ ਹੁਣ ਆਪ ਦੇ ਸਾਰੇ ਜਿਸਮ ਉੱਤੇ ਰੀਂਗਦੀ ਲੱਗਣ ਲੱਗੀ। ਉਸ ਨੂੰ ਆਪਣੇ ਵਿਆਹ ਦੇ ਫੈਸਲੇ ਤੋਂ ਘਿਰਣਾ ਆਉਣ ਲੱਗੀ। ਕਾਲੀ ਰਾਤ ਗੈਰੀ ਮੂਹਰੇ ਦਿਓ ਬਣੀ ਖੜ੍ਹੀ ਸੀ। ਖੁਦ ਨੂੰ ਗੁਨਾਹਗਾਰ ਸਮਝਦੇ ਗੈਰੀ ਨੂੰ ਕਦੇ ਗਰੀਬੜੇ ਜਿਹੇ ਖਾਲੀ ਹੋਏ ਬਾਪ ਦਾ ਚਿਹਰਾ ਦਿਸਦਾ, ਕਦੇ ਚਾਵਾਂ ਲੱਦੀ ਸ਼ਗਨ ਕਰਦੀ ਅਣਭੋਲ ਮਾਂ ਤੇ ਕਦੇ ਦੀਪੀ ਨੂੰ ਚੰਨ ਵਰਗੀ ਭਰਜਾਈ ਕਹਿ ਕੇ ਨੱਚਦੀ ਛੋਟੀ ਭੈਣ ਜੋਤੀ ਦਾ ਮਾਸੂਮ ਚਿਹਰਾ। ਹਾਏ ਰੱਬਾ, ਮੈਂ ਘਰ ਦੇ ਜੀਆਂ ਨੂੰ ਇਹ ਕਹਿਰ ਤੇ ਧੋਖੇ ਵਾਲੀ ਖਬਰ ਕਿਵੇਂ ਦੱਸੂੰਗਾ? ਕੀ ਕਰਾਂ, ਕਿਸ ਕੋਲ ਦੁੱਖ ਫੋਲਾਂ? ਸੋਚਾਂ ਸੋਚਦਿਆਂ ਗੈਰੀ ਨੇ ਆਪਣੇ ਕਮਰੇ ਨੂੰ ਅੰਦਰੋਂ ਬੰਦ ਕੀਤਾ ਤੇ ਉਹ ਕਿੰਨੀ ਦੇਰ ਹੀ ਭੁੱਬਾਂ ਮਾਰ-ਮਾਰ ਕੇ ਰੋਂਦਾ ਰਿਹਾ। ਹੱਫ ਟੁੱਟ ਕੇ ਪਾਣੀ ਪੀਤਾ ਤੇ ਉਸ ਦੀ ਸੌਣ ਦੀ ਕੋਸ਼ਿਸ਼ ਵੀ ਨਾਕਾਮ ਰਹੀ। ਚਿੱਤ ਘਬਰਾਉਣ ਤੇ ਹਾਰ ਕੇ ਉਸਨੇ ਨੀਂਦ ਦੀਆਂ ਗੋਲੀਆਂ ਦੀ ਲੱਪ ਭੁੱਖਣ ਭਾਣੇ ਢਿੱਡ ਵਿੱਚ ਸੁੱਟ ਲਈ ਤੇ ਗੂੜ੍ਹੀ ਨੀਂਦ ਸੌਂ ਗਿਆ। ਅਗਲੀ ਸਵੇਰ ਉਸ ਦੇ ਕਮਰੇ ਦਾ ਦਰਵਾਜ਼ਾ ਨਾ ਖੁੱਲ੍ਹਣ ਤੇ ਘਰ ਮੂਹਰੇ ਐਂਬੂਲੈਂਸ ਤੇ ਆਰ ਸੀ ਐਮ ਪੀ ਦੀ ਭੀੜ ਜਮ੍ਹਾਂ ਸੀ, ਜੋ ਮੀਡੀਏ ਨੂੰ ਅਣਹੋਣੀ ਵਾਰਦਾਤ ਦੀ ਅੱਧ ਪਚੱਧੀ ਖਬਰ ਹੀ ਦੇ ਰਹੀ ਸੀ। ਪਰ ਹਫ਼ਤਾਵਾਰ ਇੰਡੋ ਕੈਨੇਡੀਅਨ ਅਖਬਾਰ ਦੀਆਂ ਸੁਰਖੀਆਂ ਵਿੱਚ ਪਹਿਲਾਂ ਵਰਗੀ ਆਮ ਜਿਹੀ ਹੀ ਖਬਰ ਸੀ ਕਿ ਇੱਕ ਹੋਰ Indian student silent heart attack ਨਾਲ ਚੱਲ ਵਸਿਆ।